ਸਤਿ ਸ੍ਰੀ ਅਕਾਲ ਜੀ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਸ਼ੁਰੂ ਕੀਤੇ ਗਏ ਮਿਸ਼ਨ Chardikla ਦੇ ਵਿੱਚ ਸਹਿਯੋਗ ਦਿਓ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਚੱਲ ਰਹੀਆਂ ਮੈਡੀਕਲ ਸੇਵਾਵਾਂ ਤੇ ਕੈਂਪਾਂ ਦਾ ਲਗਾਤਾਰ ਜਾਇਜ਼ਾ ਲੈ ਰਹੇ ਨੇ। ਇਸ ਮੌਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੀ ਉਹਨਾਂ ਦੇ ਨਾਲ ਮੌਜੂਦ ਨੇ। ਇਸ ਮੌਕੇ ਉਹਨਾਂ ਦੱਸਿਆ ਕਿ ਐਮਰਜੈਂਸੀ ਨੰਬਰ ਇੱਕ ਸੌ ਚਾਰ ਤੇ ਕਾਲ ਕਰਕੇ ਕੋਈ ਵੀ ਹੜ੍ਹ ਪੀੜਤ ਮੈਡੀਕਲ ਸੇਵਾ ਦਾ ਲਾਭ ਲੈ ਸਕਦਾ ਹੈ। ਅੱਧੇ ਘੰਟੇ ਦੇ ਵਿੱਚ ਵਿੱਚ ਦਵਾਈਆਂ ਸਮੇਤ ਹੋਰ ਜ਼ਰੂਰੀ ਕਿੱਟ ਲੋੜਵੰਦਾਂ ਤੱਕ ਪਹੁੰਚ ਜਾਵੇਗੀ। ਉਹਨਾਂ ਕਿਹਾ ਕਿ ਹਰ ਤਰ੍ਹਾਂ ਦੀ ਮੈਡੀਕਲ ਐਮਰਜੈਂਸੀ ਲਈ ਇਲਾਜ ਮੁਫਤ ਕੀਤਾ ਜਾ ਰਿਹਾ ਹੈ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਾਲ ਦੋ ਹਜ਼ਾਰ ਤੇਈ ਦੇ ਮੁਕਾਬਲੇ ਡੇਂਗੂ ਦੇ ਕੇਸ ਇਸ ਵਾਰ ਕਾਫੀ ਘੱਟ ਨੇ ਅਤੇ ਡਾਇਰੀਆ ਵੀ ਕੰਟਰੋਲ ਵਿੱਚ ਹੈ। ਚਿਕਨਗੁਨੀਆ ਅਤੇ ਸੱਪਾਂ ਦੇ ਡੰਗਣ ਦੇ ਮਾਮਲਿਆਂ ਵਿੱਚ ਵੀ ਨੱਬੇ ਫੀਸਦ ਦੀ ਕਮੀ ਆਈ ਹੈ। ਸਿਹਤ ਮਹਿਕਮੇ ਵੱਲੋਂ ਐਨਜੀਓਜ਼ ਦੀ ਮਦਦ ਨਾਲ ਲੋਕਾਂ ਨੂੰ ਸਿਹਤ ਸੇਵਾਵਾਂ ਮੁਹੱਈਆ ਕਰਵਾਈਆਂ ਗਈਆਂ ਨੇ। ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਮਾਨ ਸਰਕਾਰ ਵੱਲੋਂ ਹੜ੍ਹ ਰਾਹਤ ਕਾਰਜਾਂ ਲਈ ਮਿਸ਼ਨ Chardikla ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਨੇ ਪੰਜਾਬੀਆਂ ਤੇ ਐਨਆਰਆਈ ਭਰਾਵਾਂ ਨੂੰ ਹੜ੍ਹ ਪੀੜਤਾਂ ਲਈ ਯੋਗਦਾਨ ਪਾਉਣ ਦੀ ਅਪੀਲ ਕੀਤੀ ਹੈ।
ਮੈਂ ਨਰਿੰਦਰ ਜੀ ਨੂੰ ਕਿਹਾ ਸੀ, ਜਿਸ ਤਰ੍ਹਾਂ ਪਹਿਲਾਂ ਮੈਂ ਮੁਹਾਰ ਜਮਸ਼ੇਰ ਕਿਹਾ ਸੀ, ਹੁਣ ਕਿਹਾ ਵੀ ਇਹਨਾਂ ਨੇ ਕਿਹਾ ਵੀ ਝੰਗੜ ਭੈਣੀ ਸਾਡਾ ਪਿੰਡ ਆ, ਉੱਥੇ ਆਸੇ-ਪਾਸੇ ਦਸ ਬਾਰਾਂ ਪਿੰਡ ਲੱਗਦੇ, ਮੈਂ ਕਿਹਾ ਉੱਥੇ ਕੈਂਪ ਲਾਵਾਂਗੇ। ਦਇਆਨੰਦ ਮੈਡੀਕਲ ਕਾਲਜ ਤੁਸੀਂ ਸਾਰਿਆਂ ਨੇ ਨਾਂ ਸੁਣਿਆ ਹੋਇਆ, ਬਹੁਤ ਮਸ਼ਹੂਰ, ਜਿਹੜਾ ਸਭ ਤੋਂ ਵਧੀਆ ਇੱਕ ਕਿਸਮ ਦਾ ਪੰਜਾਬ ਦਾ ਪ੍ਰਾਈਵੇਟ ਹਸਪਤਾਲ, ਮੈਡੀਕਲ ਕਾਲਜ। ਉਹਨਾਂ ਮੈਂ ਵੀ ਉੱਥੋਂ ਪੜ੍ਹਿਆ ਸੀ, ਮੈਂ ਉਹਨਾਂ ਦੀ ਕਨਵੋਕੇਸ਼ਨ ਤੇ ਗਿਆ ਸੀ। ਡਾਕਟਰ ਬਿਸ਼ਪ ਮੋਹਨ, ਡਾਕਟਰ ਵਿਪਨ ਜੀ ਅੱਜ ਆਏ ਆ। ਇਹਨਾਂ ਨੇ ਕਿਹਾ ਵੀ ਅਸੀਂ ਵੀ ਇਹਦੇ 'ਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਆ। ਮੈਂ ਕਿਹਾ ਵੀ ਜਿਹੜੀਆਂ ਸਪੈਸ਼ਲਿਸਟ ਸਰਵਿਸਿਜ਼ ਆ, ਉਹ ਲੋਕਾਂ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ, ਤੇ ਇਹ ਸਪੈਸ਼ਲਿਸਟ ਡਾਕਟਰ ਤੁਹਾਡੇ ਵਿੱਚ ਆਏ ਆ। ਜਿਹੜੀਆਂ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਦੀ ਭਰਮਾਰ ਹੋ ਜਾਂਦੀ ਆ ਹੜ੍ਹਾਂ ਤੋਂ ਬਾਅਦ। ਔਰ ਇਹ ਹੜ੍ਹ ਵੀ ਇੰਨੇ ਭੈੜੇ ਆ ਕਿ ਮੈਂ ਆਹ ਦੇਖ ਲਓ, ਮੈਂ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ, ਪਾਣੀ ਉਤਰਨ ਦਾ ਨਾਂ ਹੀ ਨਹੀਂ ਲੈ ਰਿਹਾ। ਪਹਿਲਾਂ ਵੀ ਹੜ੍ਹ ਆਏ ਆ, ਮੈਂ ਵੀ ਦੇਖਿਆ ਵੀ ਇੱਕ ਵਾਰੀ ਪਾਣੀ ਆਇਆ, ਦੋ ਚਾਰ ਦਿਨ ਰਹਿੰਦਾ ਹੁੰਦਾ ਜੀ, ਹਫ਼ਤਾ ਰਹਿ ਜਾਏਗਾ ਵੱਧ ਤੋਂ ਵੱਧ, ਲੇਕਿਨ ਮਹੀਨੇ ਤੋਂ ਵੱਧ ਪਾਣੀ ਲਗਾਤਾਰ ਚੜ੍ਹਿਆ ਰਵੇ, ਇਹ ਮੈਂ ਪਹਿਲੀ ਵਾਰੀ ਦੇਖਿਆ ਜੀ। ਮੈਂ ਉੱਨੀ ਸੌ ਅੱਸੀ ਤੋਂ ਸੇਵਾ ਕਰ ਰਿਹਾ ਹੜ੍ਹਾਂ ਦੇ ਵਿੱਚ, ਭੁਚਾਲ ਦੇ ਵਿੱਚ ਵੀ ਜਿੱਥੇ ਹੁੰਦਾ ਮੈਂ ਜਾਂਦਾ ਜ਼ਰੂਰ ਹਾਂ ਜੀ। ਕਸ਼ਮੀਰ ਦੇ ਹੜ੍ਹਾਂ 'ਚ ਵੀ ਮੈਂ ਗਿਆ ਸੀ, ਉੱਥੇ ਵੀ ਬਹੁਤ ਬਰਬਾਦੀ ਹੋਈ ਸੀ। ਉੱਨੀ ਸੌ ਅਠਾਸੀ ਦੇ ਆਪਣੇ ਹੜ੍ਹ ਆਏ ਸੀ ਜਿਹੜੇ ਜਿਹੜੇ ਬਹੁਤ ਭੈੜੇ ਸੀ, ਬਟ ਇਸ ਉਹ ਇੰਨੇ ਲੰਬੇ ਨਹੀਂ ਸੀਗੇ ਉਹ ਵੀ, ਉਦੋਂ ਮੌਤਾਂ ਬਹੁਤ ਹੋਈਆਂ ਸੀ। ਅਸੀਂ ਲਗਾਤਾਰ ਜਿਹੜੀਆਂ ਹੈਗੀਆਂ, ਸਾਡੀ ਕੋਸ਼ਿਸ਼ ਸੀ ਕਿ ਜਿਹੜੀ ਸਰਕਾਰ ਹੈ, ਚਾਹੇ ਐਮਐਲਏ ਹੈ, ਮਿਨਿਸਟਰ ਹੈ, ਸਰਪੰਚ ਹੈ, ਮਤਲਬ ਮੁੱਖ ਮੰਤਰੀ ਹੈ, ਸਾਰੇ ਜਣੇ ਵੀ ਅਸੀਂ ਦੁੱਖ ਦੀ ਘੜੀ ਤੁਹਾਡੇ ਨਾਲ ਰਹੀਏ। ਔਰ ਸਾਡੇ ਸਾਰੇ ਅਫਸਰ ਵੀ ਸਾਹਿਬਾਨ ਵੀ, ਡਿਪਟੀ ਕਮਿਸ਼ਨਰ, ਏਡੀਸੀ ਇੱਥੇ ਆਏ ਹੋਏ ਆ, ਐਸਡੀਐਮ, ਸਾਡੇ ਸਿਵਲ ਸਰਜਨ, ਸਾਡੇ ਜਿਹੜਾ ਸਾਰੇ ਬਾਕੀ ਦੇ ਜਿੰਨੇ ਸਾਡੇ ਐਸਐਮਓ ਔਰ ਮੈਡੀਕਲ ਅਫਸਰ, ਉਹ ਲਗਾਤਾਰ ਤੁਸੀਂ ਇੱਥੇ ਫਸੇ ਹੋਏ ਸੀ, ਵਿੱਚੋਂ ਦੀ ਤਾਂ ਸੜਕਾਂ ਵੀ ਕੱਟੀਆਂ ਗਈਆਂ ਸੀ ਨਾ ਜੀ, ਕਿਤੇ ਬੋਟ ਜਾ ਰਹੀ ਸੀ, ਕਿਤੇ ਟਰੈਕਟਰ ਜਾ ਰਿਹਾ ਸੀਗਾ, ਉਹਦੇ ਤੇ ਚੜ੍ਹ ਕੇ ਵੀ ਲੋਕਾਂ ਨੇ ਆ ਕੇ ਤੁਹਾਡੇ ਤੱਕ ਦਵਾਈ ਪਹੁੰਚਾਈ ਹੈ ਜੀ।
ਸੋ ਅਸੀਂ ਹੁਣ ਤੱਕ ਜਿਹੜਾ ਹੈਗਾ ਸਾਡਾ ਇਹਨਾਂ ਬਿਮਾਰੀਆਂ ਦੇ ਉੱਤੇ, ਗੰਦੇ ਪਾਣੀ ਨਾਲ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਦੇ ਉੱਤੇ ਇਸ ਵੇਲੇ ਕਾਬੂ 'ਚ ਹੈ। ਨਹੀਂ ਤਾਂ ਅੱਜ ਕੱਲ੍ਹ ਜਿਹੜਾ ਹੁੰਦਾ ਬਰਸਾਤ ਦੇ ਵਿੱਚ ਵੈਸੇ ਵੀ ਡੇਂਗੂ ਕਰਕੇ ਹਾਹਾਕਾਰ ਮਚੀ ਹੁੰਦੀ ਆ, ਹਸਪਤਾਲ ਭਰੇ ਹੁੰਦੇ ਆ, ਪਲੇਟਲੈਟਸ ਨਹੀਂ ਮਿਲਦੀਆਂ, ਬਲੱਡ ਡੋਨੇਸ਼ਨ ਦੇ ਕੈਂਪ ਲਾਣੇ ਪੈਂਦੇ ਆ। ਬਟ ਇਸ ਵਾਰੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇੰਨਾ ਕਰ ਸਕਿਆ ਵੀ ਡੇਂਗੂ ਕਰਕੇ ਕਿਸੇ ਦੀ ਮੌਤ ਨਹੀਂ ਹੋਈ। ਤੁਹਾਡੇ ਵੀ ਘਰ ਘਰ ਤੱਕ ਲੋਕ ਪਹੁੰਚੇ ਹੋਣਗੇ। ਕਿਤੇ ਵੀ ਹੜ੍ਹ ਤੋਂ ਸਿਵਾਏ ਜੇ ਤੁਹਾਡੇ ਜਿਹੜਾ ਇਹ ਪੈਦਾ ਕਿੱਥੇ ਹੁੰਦਾ, ਜਿਹੜਾ ਤੁਹਾਡੇ ਘਰ ਦੇ ਵਿੱਚ ਕੂਲਰ ਆ ਉਹਦੇ ਵਿੱਚ, ਜਿਹੜਾ ਫਰਿੱਜ ਆ ਉਹਦੀ ਨੀਚੇ ਟਰੇ ਦੇ ਵਿੱਚ ਤੁਸੀਂ ਪੰਛੀਆਂ ਲਈ ਪਾਣੀ ਦੇ ਸਾਫ਼ ਕਟੋਰੇ ਰੱਖਦੇ ਹੋ, ਪਸ਼ੂਆਂ ਵਾਸਤੇ ਤੁਸੀਂ ਖੁਰਲੀ ਬਣਾ ਲੈਂਦੇ ਹੋ ਜਾਂ ਉਹਦੇ ਵਾਸਤੇ ਵੱਡਾ ਸਾਰਾ ਡਰਮ ਰੱਖ ਦਿੰਦੇ ਹੋ, ਉਹਦੇ ਵਿੱਚ ਪੈਦਾ ਹੁੰਦਾ, ਸਾਫ਼ ਪਾਣੀ 'ਚ ਪੈਦਾ ਹੁੰਦਾ। ਡੈਂਗੀ ਵਾਲਾ ਮੱਛਰ ਇਸ ਇਹਦੇ ਇਹਦੇ 'ਚ ਪੈਦਾ ਨਹੀਂ ਹੁੰਦਾ ਜੀ, ਉਹ ਉਹ ਹੜ੍ਹ ਦੇ ਪਾਣੀ 'ਚ ਪੈਦਾ ਨਹੀਂ ਹੁੰਦਾ। ਸਟੈਗਨੈਂਟ ਵਾਟਰ, ਜਿੱਥੇ ਪਾਣੀ ਖੜਾ ਹੋਏਗਾ ਔਰ ਪਾਣੀ ਸਾਫ਼ ਹੋਏਗਾ, ਉੱਥੇ ਪੈਦਾ ਹੁੰਦਾ ਉਹ। ਸੋ ਤੁਸੀਂ ਉਹਦੇ ਵਿੱਚ ਸਾਡੇ ਕੋਲੇ ਸਪਰੇਅ ਹੈਗਾ, ਅਸੀਂ ਤੁਹਾਡੇ ਘਰ ਦੇ ਵਿੱਚ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਉਹ ਸਪਰੇਅ ਕਰਕੇ ਆ ਰਹੇ ਹਾਂ। ਤੇ ਜਿਹੜਾ ਧੂਏ ਵਾਲੀ ਮਸ਼ੀਨ ਵੀ ਤੁਹਾਡੇ ਪਿੰਡ 'ਚ ਇੱਕ ਵਾਰੀ ਘੁੰਮ ਗਈ ਸਾਰਿਆਂ ਦੇ, ਫਿਊਮੀਗੇਸ਼ਨ ਕਹਿੰਦੇ ਆ ਉਹਨੂੰ, ਉਹ ਵੀ ਬਾਰ-ਬਾਰ ਘੁਮਾਵਾਂਗੇ ਅਸੀਂ। ਫਿਊਮੀਗੇਸ਼ਨ ਵੀ ਕਰ ਰਹੇ ਹਾਂ, ਉਹ ਵੀ ਕਰ ਰਹੇ ਹਾਂ। ਪੀਣ ਵਾਲਾ ਪਾਣੀ ਤੁਸੀਂ ਅਜੇ ਤਾਂ ਤੁਹਾਨੂੰ ਬੋਤਲਾਂ ਮਿਲ ਰਹੀਆਂ ਹੋਣੀਆਂ, ਚਾਹੇ ਤੁਸੀਂ ਬੋਤਲਾਂ ਨਾਲ ਹੀ ਪੀ ਸਕਦੇ ਹੋ, ਠੀਕ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਬਲੱਡ ਪ੍ਰੈਸ਼ਰ ਦਾ, ਸ਼ੂਗਰ ਦਾ, ਹੋਰ ਦੂਜੀਆਂ ਬਿਮਾਰੀਆਂ ਦਾ, ਤਾਂ ਕਿ ਲੋਕ ਜਿਹੜੇ ਗੁਰਦੇ ਫੇਲ ਹੋਣ ਤੋਂ, ਹਾਰਟ ਅਟੈਕ ਤੋਂ, ਬ੍ਰੇਨ ਸਟ੍ਰੋਕ ਤੋਂ ਬਚ ਸਕਣ, ਜਾਨਲੇਵਾ ਬਿਮਾਰੀਆਂ ਤੋਂ ਬਚ ਸਕਣ। ਤੇ ਇਹ ਅਸੀਂ ਬਹੁਤ ਜਲਦੀ ਇੱਥੇ ਜਿਹੜਾ ਹੈਗਾ ਆਮ ਆਦਮੀ ਕਲੀਨਿਕ ਇੱਥੇ ਲੋੜ ਹੈ, ਕਿਉਂਕਿ ਇੱਥੋਂ ਫਾਜ਼ਿਲਕਾ ਪੰਦਰਾਂ ਕਿਲੋਮੀਟਰ ਹੈ, ਰਸਤੇ ਖਰਾਬ ਹੈ, ਇੱਧਰ ਪਾਕਿਸਤਾਨ ਇੱਕ ਕਿਲੋਮੀਟਰ ਹੈ ਤੇ ਇਹ ਬਿਲਕੁਲ ਬਾਰਡਰ ਦੇ ਉੱਤੇ ਆ। ਪਹਿਲਾਂ ਇਹਨਾਂ ਨੇ ਆਪਰੇਸ਼ਨ ਸੰਦੂਰ ਦੇ ਵਿੱਚ ਇੱਥੇ ਉੱਪਰ ਡਰੋਨਾਂ ਬੰਬ ਗਿਰਦੇ ਪਏ ਸੀ, ਮੋਟਰਸ ਹੋਰ ਸਾਰਾ ਕੁਝ ਇਹਨਾਂ ਨੇ ਉਸ ਮਤਲਬ ਕਿ ਜਿਹੜੇ ਬੰਬਾਂ ਦੇ ਸਾਏ 'ਚ ਰਹਿੰਦੇ ਆ। ਹੁਣ ਹੜ੍ਹਾਂ ਦੀ ਮਾਰ ਪਈ ਹੈ ਇਹਨਾਂ ਨੂੰ ਤੇ ਇਹ ਹੜ੍ਹਾਂ ਦੇ ਝੰਬੇ ਹੋਏ ਆ। ਔਰ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ Chardikla, ਉਹ ਇਹਨਾਂ ਵਾਸਤੇ ਹੀ ਆ। ਇਹਨਾਂ ਸਾਰੇ ਪਿੰਡਾਂ ਦੇ ਲੋਕਾਂ ਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਕਿ ਤੁਸੀਂ ਉਦਾਸ ਨਹੀਂ ਹੋਣਾ, ਮਾਯੂਸ ਨਹੀਂ ਹੋਣਾ, ਇਕੱਲੇ ਮਹਿਸੂਸ ਨਹੀਂ ਕਰਨਾ। ਕੋਈ ਗੱਲਬਾਤ ਹੈ ਤੁਸੀਂ ਆਪਣੇ ਐਮਐਲਏ ਸਾਹਿਬ ਨੂੰ ਦੱਸੋ, ਚੌਵੀ ਘੰਟੇ ਤੁਹਾਡੇ ਵਿੱਚ ਆ, ਜ਼ਿਲ੍ਹਾ ਪ੍ਰਸ਼ਾਸਨ ਨੂੰ ਦੱਸੋ, ਔਰ ਤੁਹਾਡੇ ਘਰ ਬਣਾ ਕੇ ਸਾਰਾ ਤੁਹਾਡੀ ਜ਼ਿੰਦਗੀ ਨਾਰਮਲੀ ਤੇ ਨਹੀਂ ਆ ਜਾਂਦੀ, ਉਨੀ ਦੇਰ ਤੁਹਾਡੇ ਨਾਲ ਖੜੇ ਹਾਂ ਅਸੀਂ। ਸੋ ਮੈਂ ਇੱਕ ਵਾਰੀ ਫਿਰ ਜਿਹੜਾ ਦਇਆਨੰਦ ਮੈਡੀਕਲ ਕਾਲਜ ਦਾ, ਉਹਨਾਂ ਦੇ ਸਪੈਸ਼ਲਿਸਟਾਂ ਦੀ ਟੀਮ ਦਾ ਧੰਨਵਾਦ ਕਰਦਾ।
ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਸ਼ੁਰੂ ਕੀਤੇ ਗਏ ਮਿਸ਼ਨ Chardikla ਵਿੱਚ ਸਹਿਯੋਗ ਦੇਣ ਲਈ ਸਕਰੀਨ ਤੇ ਦਿੱਤਾ ਕਿਊ ਆਰ ਕੋਡ ਸਕੈਨ ਕਰੋ। ਅੱਜ ਲਈ ਇੰਨਾ ਹੀ, ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।